ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦਾ ਪਹਿਲਾ ਕੇਂਦਰੀ ਬਜਟ ਪੇਸ਼ ਕੀਤਾ, ਜਿਸ ਤੋਂ ਹੁਣ ਸਪੋਰਟਸ ਇੰਡਸਟਰੀ ਨਾਖੁਸ਼ ਨਜ਼ਰ ਆ ਰਹੀ ਹੈ। ਗੱਲਬਾਤ ਦੌਰਾਨ ਜਲੰਧਰ ਸਪੋਰਟਸ ਇੰਡਸਟਰੀ ਪ੍ਰਧਾਨ ਰਜਿੰਦਰ ਧੀਰ ਨੇ ਦੱਸਿਆ ਹੈ ਕਿ ਇਸ ਵਾਰ ਦੇ ਬਜਟ ਤੋਂ ਉਹਨਾਂ ਨੂੰ ਕਾਫੀ ਉਮੀਦ ਸੀ, ਕਿਉਂਕਿ ਜੇਕਰ ਇਸ ਵਾਰ ਵੀ ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ ਜਾ ਰਿਹਾ ਹੋਵੇ ਤਾਂ ਪੰਜਾਬ ਦੀ ਸਪੋਰਟਸ ਇੰਡਸਟਰੀ ਨੂੰ ਸਰਵਾਈਵ ਕਰਨਾ ਕਾਫੀ ਮੁਸ਼ਕਿਲ ਹੋ ਜਾਵੇਗਾ। ਉਹਨਾਂ ਨੇ ਕਿਹਾ ਕਿ ਵਿੱਤ ਮੰਤਰੀ ਨੇ ਸੋਨਾ ਚਾਂਦੀ ਤਾਂ ਸਸਤਾ ਕਰਤਾ, ਪਰ ਉਹਨਾਂ ਨੇ ਦੂਸਰੇ ਇੰਡਸਟਰੀ ਜਾਂ ਫਿਰ ਪੰਜਾਬ ਲਈ ਕੁਝ ਨਹੀਂ ਸੋਚਿਆ। ਉੱਥੇ ਉਹਨਾਂ ਨੇ ਕਿਹਾ ਕਿ ਇਸ ਵਾਰ ਦੇ ਬਜਟ 'ਚ ਸਪੋਰਟਸ ਇੰਡਸਟਰੀ ਨੂੰ ਕੁਝ ਨਾ ਮਿਲਣ ਦੇ ਨਾਲ ਸਪੋਰਟਸ ਇੰਡਸਟਰੀ ਨੂੰ ਕਾਫੀ ਨੁਕਸਾਨ ਝੱਲਣਾ ਪੈ ਸਕਦਾ ਹੈ। ਉੱਥੇ ਹੀ ਉਹਨਾਂ ਨੇ ਪੰਜਾਬ ਸਰਕਾਰ ਨੂੰ ਪੰਜਾਬ ਦੀ ਸਪੋਰਟਸ ਇੰਡਸਟਰੀ ਦੇ ਲਈ ਕੇਂਦਰ ਦੇ ਨਾਲ ਗੱਲਬਾਤ ਕੇਂਦਰ ਦੇ ਨਾਲ ਗੱਲਬਾਤ ਕਰਨ ਦੀ ਅਪੀਲ ਕੀਤੀ ਹੈ, ਤਾਂ ਜੋ ਪੰਜਾਬ ਸਪੋਰਟਸ ਇੰਡਸਟਰੀ ਹੋਰ ਅੱਗੇ ਵੱਧ ਸਕੇ।
ਜੀ ਤੁਹਾਡਾ?
ਰਮੇਸ਼ ਅਨੰਤ।
ਆਨੰਦ ਜੀ, ਅੱਜ ਬਜਟ ਆਇਆ ਕੇਂਦਰ ਸਰਕਾਰ ਦਾ, ਕਿੱਦਾਂ ਦਾ ਲੱਗ ਰਿਹਾ?
ਸਰ, ਕੋਈ ਸਪੋਰਟ ਹੀ ਹੈ ਨਹੀਂ ਇੰਡਸਟਰੀ ਨੂੰ, ਕਿਸੇ ਵੱਲੋਂ ਕੋਈ ਸਪੋਰਟ ਨਹੀਂ, ਨਾ ਕਿ ਸਰਕਾਰ ਵੱਲੋਂ, ਨਾ ਕਿਸੇ ਵੱਲੋਂ। ਦੂਜੇ ਤੁਸੀਂ ਯੂਰਨ ਜਾਓ, ਜਿਵੇਂ ਚਾਈਨਾ ਹੈ, ਦੂਸਰੇ ਉਹ ਵਪਾਰੀਆਂ ਨਾਲ ਗੌਰਮੈਂਟ ਪੂਰੀ ਤਰ੍ਹਾਂ ਸਪੋਰਟ ਕਰਦੀ ਹੈ। ਇੱਥੇ ਕਿਸੇ ਸਰਕਾਰ ਦੀ, ਨਾ ਪੰਜਾਬ ਸਰਕਾਰ ਦੀ, ਨਾ ਸੈਂਟਰ ਸਰਕਾਰ ਦੀ ਕੋਈ ਸਪੋਰਟ ਹੀ ਹੈ ਨਹੀਂ ਕਿਸੇ ਨੂੰ, ਨਾ ਇਹਨਾਂ ਕੋਲ ਪਲਾਨ ਹੈ ਕੋਈ, ਨਾ ਕੁਛ ਇਹਨਾਂ ਕੋਲ।
ਜਦੋਂ ਇਲੈਕਸ਼ਨ ਆਉਂਦੇ ਨੇ, ਵੱਡੀਆਂ ਵੱਡੇ ਸਰਕਾਰਾਂ ਆ ਕੇ, ਮੰਤਰੀ ਆ ਕੇ ਤੁਹਾਡੇ ਨਾਲ ਮੀਟਿੰਗਾਂ ਕਰਦੇ ਨੇ, ਜਿਸ ਵੀ ਮੀਟਿੰਗਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਲੈ ਜਾਂਦੇ ਨੇ, ਵਾਅਦੇ ਦੇ ਜਾਂਦੇ ਨੇ। ਕੀ ਲੱਗਦਾ ਬਜਟ ਦੇ ਵਿੱਚ ਇਸ ਵਾਰ ਵਾਅਦੇ?
ਵਾਅਦੇ ਸਿਰਫ ਜਿੰਨੀ ਦੇਰ ਮੀਟਿੰਗ ਚੱਲਦੀ ਹੈ ਨਾ, ਉਨੀ ਦੇਰ ਹੀ ਵਾਅਦੇ ਰਹਿੰਦੇ ਨੇ। ਅੱਧੇ ਘੰਟੇ 'ਚ ਚਾਹ ਪੀਤੀ, ਖਾਧਾ ਪੀਤਾ, ਲੋਕਾਂ ਨਾਲ ਵਾਅਦੇ ਕਰਕੇ ਜਦੋਂ ਬਾਹਰ ਨਿਕਲ ਗਏ, ਉਹ ਵਾਅਦੇ ਖਤਮ ਹੋ ਜਾਂਦੇ।
ਕੀ ਇਹ ਇਸ ਤੁਹਾਨੂੰ ਨਹੀਂ ਲੱਗਦਾ ਪੰਜਾਬ ਨਾਲ ਵਿਤਕਰਾ ਕੀਤਾ ਗਿਆ?
ਵਿਤਕਰਾ ਤਾਂ ਪੂਰੀ ਤਰ੍ਹਾਂ ਕੀਤਾ ਗਿਆ ਹੈ। ਪੰਜਾਬ ਨੂੰ ਕੁਝ ਵੀ ਨਹੀਂ ਮਿਲਿਆ ਹੈਗਾ ਐਤਕੀ, ਬਿਲਕੁਲ ਜ਼ੀਰੋ ਬਜਟ ਹੈ ਹਿਸਾਬ ਨਾਲ, ਤਾਂ ਬਿਲਕੁਲ ਫੇਲ ਬਜਟ ਹੈ।
ਜੀ ਤੁਹਾਡਾ?
ਮੇਰਾ ਨਾਮ ਸੰਜੇ ਮਹਿੰਦੀਰੱਤਾ ਜੀ।
ਕੀ ਲੈ- ਤੁਸੀਂ ਬਜਟ ਜੀ, ਇਹ ਇਹ ਬਜਟ ਦੇਖਿਆ ਹੈਗਾ, ਕੀ ਲੱਗਦਾ, ਬੜੀਆਂ ਆਸਾਂ ਸੀ ਬਜਟ ਦੇ ਵਿੱਚ ਵੱਡੇ ਇੰਡਸਟਰੀਆਂ ਨੂੰ ਤੋਹਫਾ ਦਿੱਤਾ ਜਾਏਗਾ, ਕੀ ਲੱਗਦਾ?
ਮੈਂ ਸਪੋਰਟਸ ਇੰਡਸਟਰੀ ਨੂੰ ਬਿਲੋਂਗ ਕਰਦਾ। ਨਹੀਂ ਸਰ, ਦੇਖੋ ਜੀ, ਵਪਾਰੀ ਜਿਹੜਾ ਕਮਾਊ ਪੁੱਤਰ ਹੈ ਸਰਕਾਰ ਦਾ, ਉਹਦੇ ਵੱਲ ਧਿਆਨ ਨਹੀਂ ਹੈਗਾ ਸਰਕਾਰ ਦਾ। ਬਾਕੀ ਜੋ ਹੈਗਾ ਫ੍ਰੀ ਵੰਡਣ ਚ ਉਹਨਾਂ ਦਾ ਧਿਆਨ ਹੈ, ਅਸੀਂ ਫ੍ਰੀ ਵੰਡ ਕੇ ਵੋਟਾਂ ਇਕੱਠੀਆਂ ਕਰੀਏ ਬਸ।
ਜੀ।
ਜਿੱਥੋਂ ਉਹਨਾਂ ਨੂੰ ਵੋਟਸ ਜ਼ਿਆਦਾ ਮਿਲਣੀਆਂ, ਉੱਧਰ ਹੀ ਉਹ ਫ੍ਰੀ ਵੰਡੀ ਜਾਂਦੇ ਨੇ। ਬਿਜਲੀ ਫ੍ਰੀ ਦੇ ਦਿਓ, ਇਹ ਫ੍ਰੀ ਦੇ ਦਿਓ, ਉਹ ਫ੍ਰੀ ਦੇ ਦਿਓ, ਫ੍ਰੀ ਦੇਈ ਜਾਓ, ਸਾਡੇ ਕੋਲ ਟੈਕਸ ਇਕੱਠਾ ਕਰੀ ਜਾਓ, ਸਾਨੂੰ ਹੋਰ ਨਿਚੋੜੀ ਜਾਓ, ਸਾਨੂੰ ਕੋਈ ਰਿਬੇਟ ਨਹੀਂ।
ਜੀ।
ਕੋਈ ਇਹਨਾਂ ਨੇ ਕੋਈ ਰਿਬੇਟ ਨਹੀਂ ਦਿੱਤੀ, ਕੋਈ ਕੁਛ ਨਹੀਂ ਦਿੱਤਾ, ਕੋਈ ਇਨਕਮ ਟੈਕਸ, ਕੋਈ ਜੀਐਸਟੀ 'ਚ ਕਿਤੇ ਵੀ ਰਿਬੇਟ ਨਹੀਂ ਦਿੱਤਾ। ਬਾਕੀ ਜੋ ਬਜਟ ਇਹਨਾਂ ਨੇ ਪੇਸ਼ ਕੀਤਾ ਹੈ, ਪਿਛਲੇ ਸਾਲ ਵਾਲਾ ਤੇ ਇਸ ਸਾਲ ਵਾਲਾ ਹੁਣ ਨਾਲ ਰਲ ਲਗਭਗ ਸੇਮ ਹੀ ਹੈ, ਕੋਈ ਇਹਦੇ ਕੋਈ ਬਹੁਤ ਜ਼ਿਆਦਾ ਅੰਤਰ ਨਹੀਂ ਹੈ।
ਕੀ ਲੱਗ- ਬੜੀਆਂ ਆਸਾਂ ਲਾਈਆਂ ਸੀ ਬਜਟ ਦੇ ਵਿੱਚ ਇੰਡਸਟਰੀ ਨੂੰ ਵੱਡੇ ਤੋਹਫੇ ਕਿਹੜੇ ਆ ਦੇ ਕੇ ਜਾਣਗੇ। ਇਲੈਕਸ਼ਨਾਂ 'ਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਇੰਡਸਟਰੀ ਨਾਲ ਕੀਤੇ ਸੀ, ਕੀ ਲੱਗਦਾ ਹੈ ਵਾਅਦੇ ਸਿਰਫ ਗੱਲਾਂ ਨੂੰ ਰਹਿ ਗਏ?
वादे होते ही तोड़ने के लिए हैं। आसे वो हमें उम्मीदें दिलवा देते हैं, लेकिन करते नहीं हैं पूरी।
उन्होंने बिल्कुल बंद कर दिया एल I C इसी वजह से चलती थी
ਐਸਾ ਲੱਗਦਾ ਸੀ ਕਿ ਸਰਕਾਰ ਜ਼ਰੂਰ industry ਨੂੰ ਕੁਛ ਨਾ ਕੁਛ ਰਾਹਤਾਂ ਦਊਗੀ, ਪਰ ਜੋ budget ਦੇਖਣ ਦੇ ਅਨੁਸਾਰ budget ਤੋਂ ਨਜ਼ਰ ਆ ਰਿਹਾ, ਪੰਜਾਬ ਦੀ ਸਾਰੀ ਇੰਡਸਟਰੀ ਵਾਸਤੇ budget 'ਚ ਕੁਛ ਐਸਾ ਨਹੀਂ ਰੱਖਿਆ ਗਿਆ।
मगर अभी व्यापारी के लिए तो कुछ नहीं है ना। इनकम टैक्स भरने के बाद भी, इतना भरने के बाद भी, एंड में रिटायरमेंट के बाद उसको नहीं है।
ਇੱਕ ਦਸ ਨਵੇਂ ਇੰਡਸਟਰੀਅਲ ਹੱਬ ਜਿਹੜੇ ਪ੍ਰਸਤਾਵ ਰੱਖਿਆ ਗਿਆ, ਅਸੀਂ ਚਾਹੁੰਦੇ ਹਾਂ ਕਿ ਉਹਦੇ 'ਚੋਂ ਇੱਕ ਇੰਡਸਟਰੀਅਲ ਹੱਬ ਜਿਹੜਾ ਜਲੰਧਰ ਨੂੰ ਜ਼ਰੂਰ ਦਿੱਤਾ ਜਾਵੇ, ਕਿਉਂਕਿ ਜੇ ਵਿਸਤਾਰ ਨਾਲ ਜਾਣਕਾਰੀ ਤਾਂ ਨਹੀਂ ਆਈ budget ਦੇ ਵਿੱਚ, ਪਰ ਜਿਹੜੀ ਘੋਸ਼ਣਾ ਹੋਈ ਹੈ ਕਿ ਦਸ ਇੰਡਸਟਰੀਅਲ ਨਵੇਂ ਹੱਬ ਬਣਾਏ ਜਾਣਗੇ, ਸਾਡੀ ਮੰਗ ਹੈ ਕਿ ਇੱਕ ਜਲੰਧਰ ਨੂੰ ਦਿੱਤਾ ਜਾਵੇ ਉਹਦੇ ਚੋਂ।
budget में यही थी कि एटी सी में बहुत राहत दी है, एटी सी में है कोई गरीब थे ना से डेढ़ लाख कुछ एक लाख उनको एक लाख देता तो अपने आप वो बचा के रखते अपने लिए। व्यापारी हर एक आदमी अपने लिए भी कुछ बचाता है, कोई नहीं मिलती है।
ਔਰ ਦੂਸਰਾ ਜਿਹੜਾ ਇਨਕਮ ਟੈਕਸ ਦੇ ਬਾਰੇ ਵਿੱਤ ਮੰਤਰੀ ਨੇ ਘੋਸ਼ਣਾ ਕੀਤੀ ਹੈ budget ਦੇ ਵਿੱਚ ਕਿ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਇਹਦੀ ਸਮੀਖਿਆ ਕਰਾਂਗੇ, ਇਹ ਬਹੁਤ ਜ਼ਰੂਰੀ ਹੈ।
देखो, ये तो जो मैंने कहा वो तो हर एक आदमी के लिए होता है, हर एक व्यापारी के लिए है। बाकी नौकरी पेशे को तो रिटायरमेंट के बाद पेंशन मिल जाती है, व्यापारी को क्या मिलता है?
ਇਨਕਮ ਟੈਕਸ ਕਾਨੂੰਨ ਦੀ ਸਮੀਖਿਆ ਹੋਣੀ ਔਰ ਉਹਦੇ 'ਚ ਰਾਹਤ ਮਿਲਣੀ ਅੱਜ ਦੇ ਦੌਰ 'ਚ ਬਹੁਤ ਜ਼ਰੂਰੀ ਹੈ।
वही होता है, वो अपना छोड़ के कुछ तो गुजारा करते हैं, मगर वो भी उन्होंने बंद कर दिया।
ਸਾਡੀ ਮੰਗ ਹੈ ਕਿ ਇਹ 'ਤੇ ਵੀ ਗੌਰ ਕੀਤਾ ਜਾਵੇ।
ਕੀ ਇਸ ਵਾਰ ਕਿਹੜਾ ਟੈਕਸ ਤੇ ਲੱਗਿਆ, ਛੂਟ ਮਿਲੀ ਹੈ budget ਦੇ ਉੱਤੇ?
ਦੇਖੋ, ਇਸ ਤਰ੍ਹਾਂ ਫਿਲਹਾਲ ਦੋ ਰਜੀਮ ਚੱਲਦੇ ਆ ਔਰ ਆਪਸ਼ਨ ਹੈਗੀ ਆ ਕਿ ਤੁਸੀਂ ਕਿਸੇ ਵੀ ਰਜੀਮ 'ਚ ਟੈਕਸ ਜਮ੍ਹਾਂ ਕਰਾ ਸਕਦੇ ਹੋ। ਉਹਦੇ 'ਚ ਨਵਾਂ ਰਜੀਮ ਜਿਹੜਾ, ਉਹਦੇ 'ਚ ਸਿਰਫ ਢਾਈ ਲੱਖ ਤੋਂ ਤਿੰਨ ਲੱਖ ਕੀਤਾ ਗਿਆ। ਬਹੁਤ ਵੱਡੀ ਰਾਹਤ ਤਾਂ ਨਹੀਂ ਆ, ਪਰ ਛੋਟੇ ਲੋਕਾਂ ਲਈ ਮੈਂ ਸਮਝਦਾ ਰਾਹਤ ਹੈ।
ਜੋ ਤੁਸੀਂ ਸੋਚਿਆ ਸੀ ਕਿ ਉਹ budget ਦੇ ਵਿੱਚ ਆਇਆ?
ਦੇਖੋ, ਇੰਡਸਟਰੀ ਦੀ ਸੋਚ ਤਾਂ ਬਹੁਤ ਹੈ, ਇੰਡਸਟਰੀ ਨੂੰ ਲੋੜ ਵੀ ਬਹੁਤ ਹੈ, ਔਰ ਮੈਂ ਸਮਝਦਾ ਇਹ ਦੋਨਾਂ ਸਰਕਾਰਾਂ ਦੇ ਪ੍ਰਯਾਸ ਨਾਲ ਹੋ ਸਕਦੀ ਹੈ।
ਜੀ ਜੀ।
ਜਦ ਤਾਈਂ ਪੰਜਾਬ ਦੀ ਸਰਕਾਰ ਪੰਜਾਬ ਦੀ ਇੰਡਸਟਰੀ ਦੇ ਮੁੱਦੇ ਸੈਂਟਰ ਦੇ ਅੱਗੇ ਨਹੀਂ ਰੱਖਦੀ, ਤਦ ਤਾਈਂ ਕੋਈ ਹੱਲ ਹੋਣ ਵਾਲਾ ਨਹੀਂ ਹੈ। ਮੈਂ ਤਾਂ ਪਿੱਛੇ ਵੀ ਇਹ ਕਿਹਾ ਸੀ ਕਿ ਦੋਨਾਂ ਸਰਕਾਰਾਂ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਵਾਸਤੇ, ਔਰ ਅੱਜ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਬਾਰਡਰ ਸਟੇਟ ਹੈ। ਦੂਜਿਆਂ ਨੇ ਬਹੁਤ ਤਰਾਸਦੀਆਂ ਝੱਲੀਆਂ। ਤੀਜਾ, ਜੀਐਸਟੀ ਤੋਂ ਬਾਅਦ ਛੋਟੀ ਇੰਡਸਟਰੀ ਜਿਹੜੀ ਹੈ ਉਹ ਮੰਦੀ ਦੀ ਕਗਾਰ ਤੇ ਹੈਗੀ ਹੈ, ਇਹ ਤੇ ਵਿਚਾਰ ਦੀ ਲੋੜ ਹੈ। ਔਰ ਮੈਂ ਸਮਝਦਾ ਦੋਨਾਂ ਸਰਕਾਰਾਂ ਦੀ ਜੁਆਇੰਟ ਜਿਹੜੀ ਕਮੇਟੀ ਹੈ, ਇਹ ਇੱਕ ਮਾਤਰ ਵਿਕਲਪ ਹੋ ਸਕਦੀ ਹੈ।
ਤੇ ਸਰ, ਦੇਖਿਆ ਜਾਂਦਾ ਕਿ ਜਦੋਂ ਇਲੈਕਸ਼ਨ ਆਉਂਦੇ ਨੇ, ਭਾਵੇਂ ਕੋਈ ਵੀ ਸਰਕਾਰ ਹੋਵੇ, ਹਰ ਇੰਡਸਟਰੀ ਵਾਲੇ ਨਾਲ ਮੀਟਿੰਗ ਕੀਤੀ ਜਾਂਦੀ ਹੈ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ, ਵਾਅਦੇ ਤੇ ਜ਼ਰੂਰ ਕਰ ਜਾਂਦੇ ਨੇ। ਕਿੱਦਾਂ ਜਦੋਂ budget ਆਉਂਦਾ ਵਾ, budget ਦੇ ਵਿੱਚ ਫਿਰ ਵਾਅਦੇ ਉੱਦਾਂ ਦੇ ਉੱਦਾਂ ਹੀ ਰਹਿ ਜਾਂਦੇ ਨੇ।
ਦੇਖੋ, ਇਸ ਤਰ੍ਹਾਂ ਹੈਗਾ, ਜਿਹੜਾ ਯੂਨੀਅਨ budget ਹੈ ਔਰ ਜਿਹੜਾ ਸਟੇਟ ਦਾ budget ਹੈ, ਦੋਨਾਂ 'ਚ ਅੰਤਰ ਹੈਗਾ। ਪਰ ਜਿਹੜਾ ਯੂਨੀਅਨ budget ਹੈ, ਉਹਦੇ ਤੇ ਉਹਦੇ ਤੇ ਇੰਡਸਟਰੀ ਦੀਆਂ ਉਮੀਦਾਂ ਬਹੁਤ ਜ਼ਿਆਦਾ ਹੁੰਦੀਆਂ, ਕਿਉਂਕਿ ਉਹ ਸਾਰੇ ਦੇਸ਼ ਨੂੰ ਸਮੁੱਖ ਰੱਖ ਕੇ ਬਣਾਇਆ ਜਾਂਦਾ ਔਰ ਸਾਰੀ ਇੰਟਰਨੈਸ਼ਨਲ ਪਾਲਿਸੀ ਦੇ ਅਨੁਰੂਪ ਬਣਾਇਆ ਜਾਂਦਾ।
ਜੀ।
ਸਾਡੀ ਤਾਂ ਇੱਕ ਬਹੁਤ ਸਮਾਲ ਸਕੇਲ ਇੰਡਸਟਰੀ ਆ, ਸਾਨੂੰ ਰਾਹਤ ਦੀ ਲੋੜ ਆ, ਰਾਹਤ ਦੀ ਦਰਕਾਰ ਹੈ, ਪਰ ਅੱਜ ਦੇ budget 'ਚ ਐਸਾ ਕੁਛ ਨਹੀਂ।
ਸਪੋਰਟਸ ਇੰਡਸਟਰੀ ਤੇ ਕਿੰਨਾ ਕੁ ਫਰਕ ਪਵੇਗਾ ਇਹ budget?
ਦੇਖੋ, ਕੁਛ ਜੇ ਸਾਨੂੰ ਮਿਲਿਆ ਨਹੀਂ ਤਾਂ ਸਾਡੇ ਤੋਂ ਲਿਆ ਵੀ ਕੁਛ ਨਹੀਂ ਸਰਕਾਰ ਨੇ, ਪਰ ਸਾਨੂੰ ਲੋੜ ਹੈ, ਸਾਨੂੰ ਸਰਕਾਰ ਤੋਂ ਰਾਹਤ ਦੀ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਹ 'ਤੇ ਵਿਚਾਰ ਕਰੇ ਸਾਡੀਆਂ ਸਮੱਸਿਆਵਾਂ ਤੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਔਰ ਫਿਰ ਮੈਂ ਦੁਬਾਰਾ ਕਹਿ ਰਿਹਾ ਕਿ ਜਦ ਤਾਈਂ ਸੂਬੇ ਦੀ ਸਰਕਾਰ ਪ੍ਰਯਾਸ ਨਹੀਂ ਕਰਦੀ, ਸੂਬੇ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਲਈ, ਤਾਂ ਹੀ ਪੰਜਾਬ ਦੀ ਇੰਡਸਟਰੀ ਦਾ ਸਰਵਾਈਵਲ ਹੈ। ਕਿਉਂਕਿ ਪੰਜਾਬ ਦੀਆਂ ਜਿਹੜੀਆਂ ਦੋ ਤਿੰਨ ਮੁੱਖ ਇੰਡਸਟਰੀਆਂ ਹੈਗੀਆਂ, ਉਹਦੇ 'ਚ ਸਪੋਰਟਸ ਇੰਡਸਟਰੀ ਵੀ ਹੈ ਔਰ ਲਗਭਗ ਲੱਖ ਲੋਕਾਂ ਨੂੰ ਡਾਇਰੈਕਟ ਇਨਡਾਇਰੈਕਟ ਰੋਜ਼ਗਾਰ ਦੇਣ ਵਾਲੀ ਇੰਡਸਟਰੀ ਹੈ। ਔਰ ਖਾਸ ਕਰ ਸਮਾਜ ਦੇ ਵੀਕਰ ਸੈਕਸ਼ਨ ਵੀਕਰ ਸੈਕਸ਼ਨ ਜਿਹੜਾ ਸੁਸਾਇਟੀ ਦਾ, ਉਹਨੂੰ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਇੰਡਸਟਰੀ ਹੈ। ਔਰ ਘਰ ਘਰ, ਖਾਸ ਕਰ ਮਹਿਲਾਵਾਂ ਨੂੰ ਘਰ ਘਰ ਜਾ ਕੇ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਸੂਬੇ ਦੀ ਇੱਕਮਾਤਰ ਇੰਡਸਟਰੀ ਹੈ। ਸੂਬਾ ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ। ਔਰ ਕੇਂਦਰ ਸਰਕਾਰ ਤੋਂ ਸਾਡੀ ਅੱਜ ਦੇ ਇਸ ਬਜਟ ਨੂੰ ਦੇਖਣ ਤੋਂ ਬਾਅਦ ਇੱਕ ਮੰਗ ਹੈ ਕਿ ਜਿਹੜਾ ਇੰਡਸਟਰੀਅਲ ਹੱਬ ਘੋਸ਼ਿਤ ਕੀਤੇ ਗਏ, ਉਹ ਇੱਕ ਜ਼ਰੂਰ ਪੰਜਾਬ ਨੂੰ, ਖਾਸ ਕਰ ਜਲੰਧਰ ਨੂੰ ਦਿੱਤਾ ਜਾਵੇ। ਇਹ ਸਾਡੀ ਮੰਗ।
ਕਰੋ।